ਦੀ ਬੇਟੀ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਧੀਆਂ ਦੀ ਸੁਰੱਖਿਆ ਯਕੀਨੀ ਬਣਾਓ।
ਜੇਕਰ ਵੱਡੇ ਕਾਨੂੰਨ ਬਣਾ ਲਈਏ, ਵੱਡੇ ਵੱਡੇ ਦਾਅਵੇ ਕਰ ਲਈਏ, ਪਰ ਜੇਕਰ ਅਜੇ ਵੀ ਸਾਡੇ ਦੇਸ਼ ਦੀਆਂ, ਸਾਡੇ ਸੂਬੇ ਦੀਆਂ ਭੈਣਾਂ, ਮਾਵਾਂ, ਧੀਆਂ ਜਿਹੜੀਆਂ ਆ, ਅਜੇ ਤੱਕ ਜੇ ਸੇਫ ਨਹੀਂ, ਤਾਂ ਇਹ ਕਾਨੂੰਨ ਬਣਾਉਣ ਦਾ ਵੀ ਕੋਈ
15 ਤੋਂ 30 ਦਿਨਾਂ ਦੇ ਵਿੱਚ ਇਹੋ ਜਿਹੇ ਲੋਕਾਂ ਲਈ ਜਦੋਂ ਐਵੀਡੈਂਸ ਇਕੱਠੇ ਹੋ ਗਏ, ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ।
ਕਨੌਜ ਰੇਪ ਕਾਂਡ ਜਿਹੜਾ ਹੋਇਆ ਸੀ, ਉਹਦੇ ਵਿੱਚ ਨਵਾਬ ਸਿੰਘ ਦੇ ਉੱਤੇ ਸ਼ਰੇਆਮ ਦੋਸ਼ ਲੱਗੇ, ਪਰ ਉਦੋਂ ਬੀਜੇਪੀ ਸਮਰਥਕ ਕਿੱਥੇ ਸੀ?
ਇਹ ਸਰਕਾਰ ਚਾਹੁੰਦੀ ਹੈ ਵੀ ਪੁਰਾਣੇ ਕਾਨੂੰਨਾਂ ਨੂੰ ਹਟਾ ਕੇ ਨਵੇਂ ਕਾਨੂੰਨ ਬਣਾਏ ਜਾਣ।
ਬਲਾਤਕਾਰੀ ਨੇ ਐਡਾ ਘਿਨਾਉਣਾ ਹਰਕਤ ਕੀਤਾ, ਉਹਨੂੰ ਨੋਚ-ਨੋਚ ਕੇ ਖਾਇਆ, ਤਾਂ ਅੰਦਰੋਂ ਤੱਕ ਰੂਹ ਕੰਬ ਗਈ ਕਿ ਨਹੀਂ, ਇਹ ਕਿਸੇ ਭੈਣ ਨਾਲ ਨਹੀਂ, ਮੇਰੀ ਭੈਣ ਨਾਲ ਹੋ ਰਿਹਾ ਹੈ।
ਜੇ ਪੱਛਮੀ ਬੰਗਾਲ ਦੇ ਵਿੱਚ ਮਮਤਾ ਬੈਨਰਜੀ ਦੀ ਸਰਕਾਰ ਆ, ਪਰ ਜੇ ਆ ਕਨੌਜ ਰੇਪ ਵਾਲਾ ਕੇਸ ਸੀ, ਉਦੋਂ ਕੋਈ ਵੀ ਅੱਗੇ ਨਹੀਂ ਆਇਆ, ਕੋਈ ਕਿਸੇ ਨੇ ਆਵਾਜ਼ ਨਹੀਂ ਉਠਾਈ। ਇਹ ਦਬਦਬਾ ਵੀ ਕਹਿ ਰਹੇ ਸਕਦੇ ਹੋ ਸਰਕਾਰ ਦਾ। ਵਿੱਚ ਵੀ ਜਿਵੇਂ ਕੋਈ ਕਾਫੀ ਕੇਸ ਹੋ ਰਹੇ ਆ, ਪਰ ਦਬ ਕੇ ਰਹਿ ਜਾਂਦੇ ਆ। ਪੰਜਾਬ ਸਰਕਾਰ ਇਹਦੇ ਵਾਸਤੇ ਕੀ ਕਰ ਰਹੀ ਹੈ?
ਦੇਖੋ ਜੀ, ਪੰਜਾਬ ਸਰਕਾਰ ਇਸ ਵਾਸਤੇ ਪੂਰੀ ਸੰਜੀਦਾ ਹੈ। ਜੇ ਕਿਤੇ ਕੋਈ ਕਮੀ ਰਹਿ ਗਈ ਤਾਂ ਅਸੀਂ ਪੂਰੀ ਕੋਸ਼ਿਸ਼ ਕਰਾਂਗੇ, ਐਮਐਲਏ ਸਾਹਿਬ ਨੂੰ ਕਹਾਂਗੇ ਵੀ ਇਸ ਗੱਲ ਤੇ ਪੂਰਾ ਪੂਰਾ ਪਹਿਰਾ ਦਿਓ।
ਕੱਲ ਜੀ, ਮੈਂ ਸੁਖਵਿੰਦਰ ਨਿੱਕੂ। ਪੱਛਮੀ ਬੰਗਾਲ ਦੇ ਵਿੱਚ ਇੱਕ ਹਸਪੀਟਲ ਦੇ ਵਿੱਚ ਡਾਕਟਰ ਮੌਮਿਤਾ ਦੇ ਨਾਲ ਪਹਿਲਾਂ ਸਮੂਹਿਕ ਬਲਾਤਕਾਰ ਹੁੰਦਾ ਤੇ ਉਸ ਤੋਂ ਬਾਅਦ ਉਹਦਾ ਕਤਲ ਕਰ ਦਿੱਤਾ ਜਾਂਦਾ ਹੈ। ਅੱਜ ਪੂਰੇ ਭਾਰਤ ਦੇ ਵਿੱਚ ਜਿਹੜਾ ਹੈ ਉਸ ਡਾਕਟਰ ਮੌਮਿਤਾ ਦੇ ਹੱਕ ਦੇ ਵਿੱਚ ਜਿਹੜਾ ਹੈ ਦੋਸ਼ੀਆਂ ਨੂੰ ਸਜ਼ਾ ਦੇਣ ਲਈ ਜਗ੍ਹਾ ਜਗ੍ਹਾ ਸੜਕਾਂ ਦੇ ਉੱਪਰ ਧਰਨੇ ਲਾਏ ਜਾ ਰਹੇ ਆ। ਇੱਥੇ ਜਿਹੜੇ ਆਪਣੇ ਸਰਦੂਲਗੜ੍ਹ, ਮਾਨਸਾ ਜ਼ਿਲ੍ਹੇ ਦੇ ਸਰਦੂਲਗੜ੍ਹ ਸ਼ਹਿਰ ਦੇ ਵਿੱਚ ਵੀ ਇੱਥੇ ਵੱਡਾ ਇਕੱਠ ਵੇਖਣ ਨੂੰ ਮਿਲਦਾ। ਇੱਕ ਵਾਰ ਗੱਲ ਕਰਦੇ ਹਾਂ। ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਨਿੱਕੂ ਵੀਰੇ।
ਬਾਈ ਜੀ, ਜਿਹੜਾ ਡਾਕਟਰ ਮੌਮਿਤਾ ਜੀ ਨਾਲ ਇੰਨਾ ਵੱਡਾ ਬੇਇਨਸਾਫੀ ਹੋਈ ਆ, ਉਸ ਤੋਂ ਜਿਹੜਾ ਇੱਕ ਰੇਪ, ਰੇਪ ਤੋਂ ਬਾਅਦ ਕਤਲ, ਪਰ ਅਜੇ ਤੱਕ ਦੋਸ਼ੀਆਂ ਦੀ ਗ੍ਰਿਫਤਾਰੀ ਵੀ ਨਹੀਂ ਹੋਈ, ਕੀ ਕਹਿਣਾ ਚਾਹੋਗੇ ਜੀ?
ਉਹਦੇ ਲਈ ਮੈਂ ਇਹੀ ਕਹਿਣਾ ਚਾਹੁੰਦਾ ਵੀ ਜਿਹੜੀ ਸਟੇਟ ਦੇ ਵਿੱਚ ਇਹ ਹੋਇਆ, ਉਹ ਸਟੇਟ ਦੀ ਜੋ ਮੁੱਖ ਮੰਤਰੀ ਆ, ਉਹ ਵੀ ਇੱਕ ਔਰਤ ਹੈ ਤੇ ਉਹ ਉੱਥੇ ਹੀ ਸਟੇਟ ਦੇ ਵਿੱਚ ਇੱਕ ਔਰਤ ਦੇ ਨਾਲ ਇਹੋ ਜਿਹਾ ਹੀਨੀਅਸ ਕ੍ਰਾਈਮ ਹੋਣਾ, ਮੰਦਭਾਗੀ ਘਟਨਾ ਵਾਪਰਨਾ, ਉਸ ਤੋਂ ਬਾਅਦ ਉਹਦਾ ਰੇਪ ਕਰਨਾ, ਸੋ ਹਜੇ ਤੱਕ ਵੀ ਦੋਸ਼ੀਆਂ ਨੂੰ ਸ਼ੈਲਟਰ ਦਿੱਤਾ ਜਾ ਰਿਹਾ, ਉਹਨਾਂ ਤੇ ਬਣਦੀ ਕਾਰਵਾਈ ਨਹੀਂ ਕਰੀ ਜਾ ਰਹੀ। ਤੁਸੀਂ ਨਿੱਕੂ ਵੀਰੇ ਸੋਚ ਕੇ ਦੇਖੋ ਵੀ ਜੇ ਸਾਡੇ ਦੇਸ਼ ਦੀ ਇੱਕ ਡਾਕਟਰ ਨਾਲ ਇਹ ਹੋ ਸਕਦਾ ਹੈ, ਇੱਕ ਆਮ ਕੁੜੀ ਨਾਲ ਕੀ ਕੀ ਹੋ ਸਕਦਾ ਹੈ। ਸੋ ਅਸੀਂ ਸਾਰੇ ਭਰਾ ਜਿੰਨੇ ਵੀ ਇਕੱਠੇ ਹੋਏ ਆ, ਸਾਰੇ ਇਹੀ ਚਾਹੁੰਦੇ ਆ ਵੀ ਦੇਸ਼ ਦੀ ਪਾਰਲੀਮੈਂਟ ਵਿੱਚ ਇੱਕ ਇਹੋ ਜਿਹਾ ਕਾਨੂੰਨ ਬਣੇ ਫਾਸਟ ਟਰੈਕ ਦੇ ਵਿੱਚ, ਵਿਦਇਨ ਮੰਥ, 15 ਤੋਂ 30 ਦਿਨਾਂ ਦੇ ਵਿੱਚ ਇਹੋ ਜਿਹੇ ਲੋਕਾਂ ਲਈ ਜਦੋਂ ਐਵੀਡੈਂਸ ਇਕੱਠੇ ਹੋ ਗਏ, ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ ਤੇ ਦੇਸ਼ ਦੇ ਵਿੱਚ ਇਹਨੂੰ ਲੈ ਕੇ ਮੈਨੂੰ ਲੱਗਦਾ ਫਾਂਸੀ ਦਾ ਕਾਨੂੰਨ ਬਣਨਾ ਚਾਹੀਦਾ।
ਵੱਡੇ ਕਾਨੂੰਨ ਬਣਾ ਲਈਏ, ਵੱਡੇ ਵੱਡੇ ਦਾਅਵੇ ਕਰ ਲਈਏ, ਪਰ ਜੇਕਰ ਅਜੇ ਵੀ ਸਾਡੇ ਦੇਸ਼ ਦੀਆਂ, ਸਾਡੇ ਸੂਬੇ ਦੀਆਂ ਭੈਣਾਂ, ਮਾਵਾਂ, ਧੀਆਂ ਜਿਹੜੀਆਂ ਆ, ਅਜੇ ਤੱਕ ਜੇ ਸੇਫ ਨਹੀਂ, ਤਾਂ ਇਹ ਕਾਨੂੰਨ ਬਣਾਉਣ ਦਾ ਵੀ ਕੋਈ ਫਾਇਦਾ ਨਹੀਂ। ਇਹਦੇ ਨਾਲ ਡਾਕਟਰ ਸਾਹਿਬ ਖੜੇ ਆ। ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ, ਏਡੇ ਵੱਡੇ ਘਿਨਾਉਣੇ ਜਿਹੜੇ ਕੰਮ ਹੋ ਰਹੇ ਆ ਸਰਕਾਰਾਂ ਦੇ ਵਿੱਚ?
ਬਹੁਤ ਜਿਹੜਾ ਹੈ ਘਿਨਾਉਣਾ ਅਪਰਾਧ ਹੋਇਆ, ਆਪਾਂ ਸਭ ਨੂੰ ਪਤਾ ਹੀ ਹੈ। ਤਾਂ ਇਹਦਾ ਇੱਕੋ ਇੱਕ ਹੱਲ ਹੈ ਵੀ ਜਿਹੜੇ ਕਾਨੂੰਨ ਹੈ ਉਹ ਬਹੁਤ ਸਖਤ ਹੋਣੇ ਚਾਹੀਦੇ ਹੈ, ਤਾਂ ਜੋ ਫਿਊਚਰ ਦੇ ਵਿੱਚ ਕਦੇ ਵੀ ਇਸ ਮਤਲਬ ਅਪਰਾਧ ਕਰਨ ਤੋਂ ਪਹਿਲਾਂ ਬੰਦਾ 100 ਵਾਰੀ ਇਹਨੂੰ ਸੋਚੇ। ਬਹੁਤ ਸਖਤ ਕਾਨੂੰਨ ਹੋਣੇ ਚਾਹੀਦੇ, ਮੈਂ ਤਾਂ ਇਹੀ ਕਹੂੰਗਾ ਜੀ।
ਬਿਲਕੁਲ, ਅੱਜ ਵੱਡਾ ਦਿਨ ਕਹਿ ਸਕਦੇ ਹਾਂ, ਕਿਉਂਕਿ ਅੱਜ ਜਿਹੜਾ ਉਸ ਬੇਟੀ ਨੂੰ ਜਿਹੜਾ ਹੈ ਇਨਸਾਫ ਦਿਵਾਉਣ ਵਾਸਤੇ ਅਸੀਂ ਸੜਕਾਂ ਤੇ ਉਤਰੇ। ਸਾਡੇ ਨਾਲ ਬੀਜੇਪੀ ਦੇ ਇੱਥੇ ਲੀਡਰ ਵੀ ਖੜੇ ਆ, ਪਰ ਇੱਕ ਮੰਦਭਾਗੀ ਇਹ ਵੀ ਗੱਲ ਹੈਗੀ ਆ ਕਿ ਕਨੌਜ ਰੇਪ ਕਾਂਡ ਜਿਹੜਾ ਹੋਇਆ ਸੀ, ਉਹਦੇ ਵਿੱਚ ਨਵਾਬ ਸਿੰਘ ਦੇ ਉੱਤੇ ਸ਼ਰੇਆਮ ਦੋਸ਼ ਲੱਗੇ, ਪਰ ਉਦੋਂ ਬੀਜੇਪੀ ਸਮਰਥਕ ਕਿੱਥੇ ਸੀ?
ਦੇਖੋ ਜੀ, ਇਹ ਜੋ ਘਟਨਾਵਾਂ ਹੁੰਦੀਆਂ ਦੇਸ਼ ਵਿੱਚ ਬਹੁਤ ਮੰਦਭਾਗੀ ਹੁੰਦੀ ਹੈ, ਵਾਰੀ-ਵਾਰੀ ਹੋ ਰਹੀ ਹੈ, ਇਹ ਕੋਈ ਪਹਿਲੀ ਘਟਨਾ ਨਹੀਂ ਹੈ। ਸਰਕਾਰ ਨੂੰ ਕਾਨੂੰਨ ਬਣਾਉਣ ਵਿੱਚ ਵਿਪਕਸ਼ ਨੂੰ ਵੀ ਕੁਝ ਸਹਾਇਤਾ ਕਰਨੀ ਚਾਹੀਦੀ ਹੈ। ਵਿਪਕਸ਼ੀ ਜਿਹੜੀ ਪਾਰਟੀਆਂ ਨੇ, ਇਹ ਜੋ ਨਵੇਂ ਕਾਨੂੰਨ ਬਣ ਰਹੇ ਨੇ ਜਾਂ ਪੁਰਾਣੇ ਕਾਨੂੰਨਾਂ ਨੂੰ ਹਟਾ ਕੇ ਨਵੇਂ ਕਾਨੂੰਨ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਉੱਥੇ ਵਿਪਕਸ਼ ਉਹਨਾਂ ਦੀ ਮਦਦ ਦੀ ਬਜਾਏ ਬਾਈਕਾਟ ਕਰਦੀ ਹੈ, ਕਰਨ ਨਹੀਂ ਦਿੰਦੀ। ਬਹੁਤ ਮੰਦਭਾਗੀ ਘਟਨਾ ਹੋਈ ਹੈ। ਇਹ ਸਰਕਾਰ ਚਾਹੁੰਦੀ ਹੈ ਵੀ ਪੁਰਾਣੇ ਕਾਨੂੰਨਾਂ ਨੂੰ ਹਟਾ ਕੇ ਨਵੇਂ ਕਾਨੂੰਨ ਬਣਾਏ ਜਾਣ।
ਬਿਲਕੁਲ, ਇੱਥੇ ਵਿੱਕੀ ਮੰਗਲਾ ਵੀਰ ਖੜਾ, ਉਹਨਾਂ ਨਾਲ ਗੱਲ ਕਰਦੇ ਹਾਂ। ਬਾਈ, ਕੀ ਕਹਿਣਾ ਚਾਹੋਗੇ, ਅੱਜ ਜਿਹੜਾ ਇੱਥੇ ਉਹ ਪੱਛਮੀ ਬੰਗਾਲ ਦੇ ਵਿੱਚ ਇੱਕ ਬਹੁਤ ਵੱਡਾ ਜਿਹੜਾ ਮੰਦਭਾਗੀ ਘਟਨਾ ਹੋਈ, ਅੱਜ ਪੰਜਾਬ ਦੇ ਵਿੱਚ ਵੀ ਉਹਦਾ ਸਮਰਥਨ ਦੇ ਰਹੇ?
ਨਿੱਕੂ ਜੀ, ਜਦੋਂ ਅਸੀਂ ਨਿਊਜ਼ ਚੈਨਲ ਮੋਬਾਈਲ ਨੂੰ ਦੇਖਦੇ ਹਾਂ ਤੇ ਜਦੋਂ 10 ਤਰੀਕ ਨੂੰ ਸੋਸ਼ਲ ਮੀਡੀਆ ਰਾਹੀਂ ਤੁਹਾਡੇ ਪੱਤਰਕਾਰਾਂ ਦੇ ਭਰਾਵਾਂ ਦੇ ਸਹਿਯੋਗ ਨਾਲ ਸੋਸ਼ਲ ਮੀਡੀਆ ਤੇ ਇਹ ਗੱਲ ਪਤਾ ਲੱਗੀ, ਤਾਂ ਇੰਝ ਲੱਗਿਆ ਵੀ ਪੱਛਮੀ ਬੰਗਾਲ ਨਹੀਂ, ਸਾਡੇ ਘਰਾਂ ਦੇ ਆਸ-ਪਾਸ ਹੀ ਸਾਡੀ ਭੈਣ ਦੇ ਨਾਲ ਇਹ ਕੁਝ ਹੋਇਆ। ਇਹ ਜਦੋਂ ਗੱਲ ਪਤਾ ਲੱਗੀ, ਮੈਂ ਪੜ੍ਹੀ ਉਹਨੂੰ ਚੰਗੀ ਤਰ੍ਹਾਂ ਸਰਚ ਕਰਕੇ ਵੀ ਉਹ ਭੈਣ ਦੇ ਨਾਲ ਐਡਾ ਬਲਾਤਕਾਰੀ ਨੇ ਐਡਾ ਘਿਨਾਉਣਾ ਹਰਕਤ ਕੀਤਾ, ਉਹਨੂੰ ਨੋਚ-ਨੋਚ ਕੇ ਖਾਇਆ, ਤਾਂ ਅੰਦਰੋਂ ਤੱਕ ਰੂਹ ਕੰਬ ਗਈ ਕਿ ਨਹੀਂ, ਇਹ ਕਿਸੇ ਭੈਣ ਨਾਲ ਨਹੀਂ, ਮੇਰੀ ਭੈਣ ਨਾਲ ਹੋ ਰਿਹਾ। ਤਾਂ ਮੈਂ ਮਾਫੀ ਚਾਹੁੰਦਾ ਉਸ ਭੈਣ ਤੋਂ ਕਿ ਅਸੀਂ ਪ੍ਰੋਟੈਸਟ ਕਰਨ ਵਿੱਚ ਇੰਨੀ ਦੇਰੀ ਕਰਤੀ, ਪਰ ਭੈਣ ਤੈਨੂੰ ਵਾਅਦਾ ਕਰਦੇ ਹਾਂ ਕਿ ਤੈਨੂੰ ਜਦੋਂ ਤੱਕ ਇਨਸਾਫ ਨਹੀਂ ਮਿਲਦਾ, ਇਹ ਭਰਾ ਤੇਰੇ ਵਾਸਤੇ ਖੜੇ ਰਹਿਣਗੇ। ਤੇ ਮੈਂ ਆਪਦੀ ਪਾਰਲੀਮੈਂਟ ਨੂੰ ਬੇਨਤੀ ਕਰਦਾ ਕਿ ਐਡੇ ਸਖਤ ਕਾਨੂੰਨ ਲੈ ਕੇ ਆਉਣ ਕਿ ਦੁਬਾਰਾ ਇਸ ਤਰ੍ਹਾਂ ਦੀਆਂ ਘਟਨਾਵਾਂ ਮੇਰੇ ਦੇਸ਼ ਦੇ ਵਿੱਚ ਨਾ ਹੋਣ। ਜਿੱਥੇ ਮਹਾਭਾਰਤ ਰਮਾਇਣ ਤੱਕ ਹੋ ਗਈ, ਪਰ ਉੱਥੇ ਇਹ ਕਲਯੁਗ ਦੇ ਵਿੱਚ ਇਸ ਤਰ੍ਹਾਂ ਦੇ ਕੰਮ ਨਾ ਹੋਣ।
ਬਿਲਕੁਲ।
ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਸਾਨੂੰ ਸਾਰਿਆਂ ਨੂੰ ਇੱਕ ਵੱਡੀ ਆਵਾਜ਼ ਉਠਾਉਣੀ ਚਾਹੀਦੀ ਹੈ। ਸਾਰੀ
ਪੰਜਾਬ ਦੇ ਵਿੱਚ ਵੀ ਜਿਵੇਂ ਕੋਈ ਕਾਫੀ ਕੇਸ ਹੋ ਰਹੇ ਆ, ਪਰ ਦਬ ਕੇ ਰਹਿ ਜਾਂਦੇ ਆ। ਪੰਜਾਬ ਸਰਕਾਰ ਇਹਦੇ ਵਾਸਤੇ ਕੀ ਕਰ ਰਹੀ ਹੈ?
ਦੇਖੋ ਜੀ, ਪੰਜਾਬ ਸਰਕਾਰ ਇਸ ਵਾਸਤੇ ਪੂਰੀ ਸੰਜੀਦਾ ਹੈ। ਜੇ ਕਿਤੇ ਕੋਈ ਕਮੀ ਰਹਿ ਗਈ ਤਾਂ ਅਸੀਂ ਪੂਰੀ ਕੋਸ਼ਿਸ਼ ਕਰਾਂਗੇ, ਐਮਐਲਏ ਸਾਹਿਬ ਨੂੰ ਕਹਾਂਗੇ ਵੀ ਇਸ ਗੱਲ ਤੇ ਪੂਰਾ ਪੂਰਾ ਪਹਿਰਾ ਦਿਓ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਹੋ ਜਿਹਾ ਕਾਂਡ ਹੋਵੇ ਨਾ, ਜੇ ਹੋਵੇ ਤਾਂ ਉਸ ਨੂੰ ਸਖਤ ਸਖਤ ਸਜ਼ਾ ਦਿੱਤੀ ਜਾਵੇ, ਕਿਉਂਕਿ ਉਸ ਤੋਂ ਬਾਅਦ ਕੋਈ ਹੋਰ ਨਾ ਹੋਵੇ।
ਤੁਸੀਂ ਕਹਿ ਰਹੇ ਹੋ ਐਮਐਲਏ ਸਾਹਿਬ ਨੂੰ ਕਵਾਂਗੇ, ਕੀ ਐਮਐਲਏ ਸਾਹਿਬ ਕਾਨੂੰਨ ਬਣਾਉਣਗੇ?
ਨਹੀਂ, ਆਪਣੀ ਵਿਧਾਨ ਸਭਾ ਦੇ ਵਿੱਚ ਗੱਲ ਤਾਂ ਰੱਖਣਗੇ ਨਾ।
ਨੌਟੰਕੀ ਦਾ ਕੰਮ ਕੀਤਾ ਮਮਤਾ ਬੈਨਰਜੀ ਸਰਕਾਰ ਨੇ। ਉੱਥੋਂ ਦੀ ਖੁਦ ਹੀ ਮੁੱਖ ਮੰਤਰੀ ਹੋਣ ਦੇ ਬਾਵਜੂਦ ਰੋਡ ਤੇ ਰੋਸ ਪ੍ਰਦਰਸ਼ਨ ਕੀਤਾ ਉਹਨੇ, ਜਦ ਕਿ ਉਹਦੇ ਇੱਕ ਫੋਨ ਦੇ ਉੱਤੇ ਪੂਰਾ ਪੱਛਮ ਬੰਗਾਲ ਇੱਕ ਪਾਸੇ ਖੜ ਸਕਦਾ ਹੈ, ਪਰ ਉਹਨੂੰ ਇਹ ਸ਼ਰਮ ਨਹੀਂ ਆਈ ਕਿ ਮੈਂ ਰੋਡ ਦੇ ਉੱਤੇ ਖੜ ਕੇ, ਰੋਡ ਤੇ ਚੱਲ ਕੇ ਉਸ ਭੈਣ ਧੀ ਦਾ ਬਦਨਾਮ ਕਰ ਰਹੀ ਹਾਂ, ਉਹਦੇ ਲਈ ਮੈਂ ਇਨਸਾਫ ਨਹੀਂ ਕਰ ਰਹੀ। ਉਹਦਾ ਕਿ ਨਕਲੀ ਜਿਹੜਾ ਚਿਹਰਾ ਸੀ, ਉਹ ਲੋਕਾਂ ਦੇ ਸਾਹਮਣੇ ਆ ਗਿਆ ਕਿ ਇਹ ਸਿਰਫ ਪਖੰਡ ਕਰਨ ਵਾਲੀ ਔਰਤ ਹੈ। ਹਾਲਾਂਕਿ ਉਹਨੂੰ ਔਰਤ ਨੂੰ ਹੋ ਕੇ ਇੱਕ ਔਰਤ ਦੇ ਨਾਲ ਖੜਨਾ ਚਾਹੀਦਾ ਸੀ, ਉਹਨੂੰ ਇਨਸਾਫ ਦਿਵਾਉਣਾ ਚਾਹੀਦਾ ਸੀਗਾ ਪਹਿਲ ਦੇ ਆਧਾਰ ਤੇ, ਪਰ ਇਹਨੇ ਉਹ ਨਹੀਂ ਕੀਤਾ। ਇਹਨੇ ਇਸ ਕਰਕੇ ਕੀਤਾ ਕਿ ਮੇਰੀ ਸਰਕਾਰ ਦੇ ਵਿੱਚ ਸਾਨੂੰ ਇਹ ਲੱਗਦਾ ਹੈ ਕਿ ਇਹਦੀ ਸਰਕਾਰ ਦਾ ਲੀਡਰ ਜਾਂ ਕਿਸੇ ਹੋਰ ਦਾ ਖਾਸ ਹੱਥ ਹੈ, ਜਿਹਨੂੰ ਇਹ ਬਚਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਮਮਤਾ ਬੈਨਰਜੀ ਸਿਰਫ ਬਚਾਉਣ ਦੀ ਪੱਛਮੀ ਬੰਗਾਲ ਕੋਸ਼ਿਸ਼ ਕਰ ਰਹੀ, ਹੋਰ ਕੁਝ ਨਹੀਂ ਕਰ ਰਹੀ।
ਬਿਲਕੁਲ, ਸਾਡੇ ਚੈਨਲ ਦੇ ਮਾਧਿਅਮ ਰਾਹੀਂ ਵੀ ਅਸੀਂ ਉਹਨਾਂ ਸਰਕਾਰਾਂ ਨੂੰ, ਉਸ ਕਾਨੂੰਨ ਨੂੰ ਬੇਨਤੀ ਕਰਦੇ ਹਾਂ ਕਿ ਜਲਦ ਤੋਂ ਜਲਦ ਇਹ ਜਿਹੜੀ ਡਾਕਟਰ ਮੌਮਿਤਾ ਆ, ਇਹਦੇ ਰੇਪ ਕੇਸ ਨੂੰ ਤੇ ਇਹਦੇ ਕਤਲ ਕੇਸ ਨੂੰ ਜਲਦੀ ਤੋਂ ਜਲਦੀ ਖੰਗਾਲ ਕੇ ਦੋਸ਼ੀਆਂ ਨੂੰ ਜਿਹੜੀ ਆ ਉਹ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਇਹਦੇ ਨਾਲ ਹੀ ਅਗਲੀ ਅਪਡੇਟ ਦੇ ਨਾਲ ਜ਼ਰੂਰ ਮਿਲਦੇ ਆ। ਕੈਮਰਾਮੈਨ ਅਜੇ ਦੇ ਨਾਲ ਸੁਖਵਿੰਦਰ ਨਿੱਕੂ, NTV Punjabi, Sardulgarh ਤੋਂ।